ਦੱਸਦੇ ਕਿ ਤਸਵੀਰਾਂ ਲੁਧਿਆਣੇ ਦੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਲੁਧਿਆਣੇ ਦੇ ਦੁੱਗਰੀ ਨਜ਼ਦੀਕ ਇਲਾਕੇ ਦੇ ਵਿੱਚ ਕਾਰ ਤੇ ਟਰੱਕ ਦੀ ਟੱਕਰ ਹੋ ਜਾਂਦੀ ਹੈ। ਦੱਸਿਆ ਜਾ ਰਿਹਾ ਹੈ ਕਿ ਇੱਕ ਰੇਹੜੀ ਚਾਲਕ ਨੂੰ ਬਚਾਉਣ ਦੇ ਚੱਕਰ ਦੇ ਵਿੱਚ ਇਹ ਹਾਦਸਾ ਵਾਪਰਦਾ ਹੈ। ਦੱਸਿਆ ਵੀ ਜਾ ਰਿਹਾ ਹੈ ਕਿ ਕਾਰ ਚਲਾ ਰਹੀ ਔਰਤ ਦੇ ਕੋਲੋਂ ਗੱਡੀ ਦਾ ਸੰਤੁਲਨ ਵਿਗੜ ਗਿਆ, ਕਿਉਂਕਿ ਰੇਹੜੀ ਚਾਲਕ ਨੂੰ ਬਚਾਉਣ ਦੇ ਚੱਕਰ ਦੇ ਵਿੱਚ ਉਸਨੇ ਹੈਂਡ ਬ੍ਰੇਕ ਲਗਾ ਦਿੱਤੇ, ਜਿਸ ਦੇ ਕਾਰਨ ਗੱਡੀ ਘੁੰਮ ਜਾਂਦੀ ਹੈ ਅਤੇ ਟਰੱਕ ਦੇ ਨਾਲ ਟਕਰਾ ਜਾਂਦੀ ਹੈ। ਉਧਰ ਦੋਵੇਂ ਹੀ ਧਿਰਾਂ ਨੇ ਇੱਕ ਦੂਜੇ ਤੇ ਗੰਭੀਰ ਇਲਜ਼ਾਮ ਲਗਾਏ ਨੇ। ਦੱਸ ਦਈਏ ਕਿ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਨਜ਼ਰ ਆਈਆਂ ਤਸਵੀਰਾਂ 'ਚ ਵੇਖਿਆ ਜਾ ਸਕਦਾ ਹੈ ਕਿ ਕਾਰ ਦਾ ਕਾਫੀ ਨੁਕਸਾਨ ਹੋਇਆ ਹੈ, ਮਹਿਲਾ ਹਲਕੀ ਜਿਹੀ ਜ਼ਖਮੀ ਹੋਈ ਹੈ। ਜਾਂ ਟਰੱਕ ਦੇ ਨਾਲ ਜਾ ਟਕਰਾਉਂਦੀ ਹੈ ਇਹ ਕਾਰ ਮਹਿਲਾ ਦੀ, ਜਿਸ ਦਾ ਸੰਤੁਲਨ ਵਿਗੜਨ ਕਰਕੇ ਇਹ ਐਕਸੀਡੈਂਟ ਹੁੰਦਾ ਹੈ। ਟਰੱਕ ਚਾਲਕ ਤੇ ਮਹਿਲਾ ਬਾਅਦ ਦੇ ਵਿੱਚ ਉਲਝਦੇ ਨਜ਼ਰ ਆਏ। Ludhiana Live ਦੇ ਲਈ ਸੁਰਿੰਦਰ ਸੋਨੀ ਦੀ ਰਿਪੋਰਟ।
ਉਹ ਆਈ ਗੱਡੀ ਤੇਜ਼, ਅੱਗੇ ਹੀ ਰਸ਼ਕਾ ਆਉਣ ਡਿਆ ਸੀ ਕਬਾੜੀਆ, ਉਹਨਾਂ ਨਾਲ ਵੇਖ ਕੇ ਜਦੋਂ ਉਹਨੇ ਕੋਈ ਕੰਟਰੋਲ ਨਹੀਂ, ਉਹਨੇ ਹੈਂਡ ਬ੍ਰੇਕ ਖਿੱਚੀ ਤੇ ਗੱਡੀ ਘੁੰਮ ਕੇ ਮੂਹਰੇ ਟੱਪਰ ਦੇ ਆ
ਹੈਂਡ ਬ੍ਰੇਕ ਦੇਖੀ ਹੈ ਲਾਉਂਦੇ ਉਹਨੂੰ, ਐਵੇਂ ਬੋਲੀ ਜਾਂਦਾ।
ਭਾਜੀ, ਹੈਂਡ ਬ੍ਰੇਕ ਲੱਗੀ ਆ, ਤੁਸੀਂ ਗੱਡੀ ਮੈਨੂੰ ਕੋਈ ਵੀ ਫੜਾ ਦਿਓ, ਮੈਂ ਭਜਾ ਕੇ ਮਾਰੂੰਗਾ ਬ੍ਰੇਕ, ਨਾ ਗੱਡੀ ਘੁੰਮੂ ਤਾਂ ਮੈਨੂੰ ਨਹੀਂ ਪਤਾ।
ਤੇਰੀ ਗੱਡੀ ਬੋਲ ਪਰ ਬ੍ਰੇਕ ਲਾਈ ਨਹੀਂ, ਹੈਂਡ ਬ੍ਰੇਕ ਐਵੇਂ ਕਹੀ ਜਾਂਦਾ।
ਗਲਤੀ ਨਹੀਂ ਮੰਨਣੀ ਉਹ ਨਾ।
ਜਿਹੜੀ ਗੱਲ ਜਾਨੀ ਨੂੰ ਕਰ ਲਾ, ਇਹ ਥੋੜੀ ਤੈਨੂੰ ਕਹਿੰਦੇ ਆ ਐਵੇਂ ਆਹ ਕਰਤਾ, ਆਹ ਕਰਤਾ।
ਭਾਜੀ, ਮੈਂ ਵੀ ਇੰਨਾ ਚਿਰ ਟਿੱਪਰ ਚਲਾਉਂਦਾ ਰਿਹਾ, ਇੰਨਾ ਚਿਰ ਗੱਡੀ ਚਲਾਈ ਆ ਮੈਂ।
ਕਿੰਨੀ ਚਲਾ ਲਈ ਆ ਤੂੰ? ਕਿੰਨੀ ਚਲਾ ਲਈ ਗੱਡੀ?
ਕੀ? ਮੈਂ 2012 ਦਾ ਟਿੱਪਰ ਚਲਾਉਂਦਾ, ਮੈਂ ਬਾਹਰ
4-5 ਹਜ਼ਾਰ ਲੱਖ ਲਾ।
ਮੈਂ ਬਾਹਰ ਚਲਾ ਗਿਆ ਗੱਡੀ।
ਐਵੇਂ ਨਾ ਕਰ, ਇਹ ਪਤਾ
ਮੇਰੇ ਕੋਲ ਬਾਹਰ ਦਾ ਲਾਇਸੈਂਸ ਵੀ ਤੇ ਇੱਧਰ ਦਾ ਵੀ ਹੈਵੀ ਹੈਗਾ।
ਬਾਹਰ ਨੰਬਰ ਤਾਂ ਤੇਰੀ ਗੱਡੀ ਦਾ ਹੈ।
ਨੰਬਰ ਪਲੇਟ ਜਦੋਂ ਗੱਡੀ ਚ ਏਜੰਸੀ ਚੋਂ ਆਈ ਹੈ ਤੇ 84 ਨੰਬਰ ਹੈ ਮੇਰੇ ਕੋਲ, ਹਾਲੇ ਪ੍ਰੂਫ।
ਨਾ, ਗੱਡੀ ਦਾ ਨੰਬਰ ਕਿੱਥੇ ਆ?
ਤੇ ਗੱਡੀ ਨੰਬਰ ਜਦੋਂ ਆਰਸੀ ਉੱਥੇ ਕਿਸ਼ਤਾਂ ਤੇ ਚੱਲਣ ਦੀ ਤੇ ਕਿੱਦਾਂ ਦੇ ਦਈਏ ਤੁਹਾਨੂੰ?
ਨਹੀਂ, ਨੰਬਰ ਤਾਂ ਹੋਵੇ।
ਆਹ ਨੰਬਰ ਹੈ 8693 ਲਿਖੋ, ਆਹ 86 ਨੰਬਰ ਲਓ।
ਆ ਕਿੱਥੇ ਨੰਬਰ ਹੈ?
85 ਨੰਬਰ ਲਓ ਮੇਰੇ ਕੋਲ।
ਕਿੰਨੀ ਪੁਰਾਣੀ ਗੱਡੀ ਆ?
ਜੀ ਅਦੋਂ 24 ਮਾਡਲ ਆ, ਪੁਰਾਣੀ ਕਿੰਨੀ ਕਾ ਜੀ? ਆ ਮਾਲਕ ਨਾਲ ਗੱਲ ਕਰ ਲਓ, ਕਿੰਨੀ ਮਾਡਲ ਆ, ਆਪੇ ਤੁਹਾਨੂੰ ਦੱਸ ਦਿੰਦਾ।
ਨੰਬਰ ਹੀ ਹੈ ਨਹੀਂ, ਨੰਬਰ ਪਲੇਟ ਹੀ ਹੈ ਨਹੀਂ ਆ।
ਤੁਹਾਡੀ ਗੱਡੀ ਹੈ ਸਰ ਇਹ?
ਮੇਰੇ ਪਿੱਛੇ ਗੱਡੀ ਲੱਗੀ ਆ।
ਅੱਛਾ ਜੀ।
ਪਿਛਲੇ ਟਾਇਰ ਵਿੱਚ ਬਹੁਤ ਜ਼ੋਰ ਦੀ।
ਅੱਛਾ ਜੀ।
ਪਤਾ ਨਹੀਂ ਇਹ ਗੱਡੀ ਸੀ।
ਅੱਛਾ ਜੀ।
ਬਹੁਤ ਜ਼ੋਰ ਦੀ ਵੱਜੀ ਆ, ਗੱਡੀ ਅੱਧੇ ਘੁੰਮ ਗਈ।
ਅੱਛਾ ਜੀ।
ਉੱਤੋਂ ਦੀ ਐਨ ਉੱਤੇ ਆ ਕੇ ਆ ਚੜ ਗਿਆ ਆਪਣੇ ਅੰਦਰ ਤੱਕ।
ਅੱਛਾ ਜੀ। ਤੁਸੀਂ ਮੈਮ ਬਾਹਰ ਨਿਕਲ ਕੇ ਦੇਖਿਆ ਵਾ? ਮਾੜਾ ਤੁਰ ਫਿਰ ਕੇ ਦੇਖ ਲਓ ਜੀ।
ਠੀਕ ਹੈ ਤਾਂ।
ਮੈਮ, ਤੁਰ ਫਿਰ ਕੇ ਦੇਖ ਲਓ ਇੱਕ ਵਾਰੀ।